ਪਾ ਦੋ, ਪਾ ਦੋ, ਪਾ ਦੋ, ਸਾਰੇ ਪਾ ਦੋ, ਸਾਰੇ ਇਕੱਠੀ ਕਰਾਂਗੇ।
ਦੇਖੋ ਜੀ, ਖੁੱਲੇ ਨੂੰ ਹੋ ਜਾਓ, ਪਰਾਂ ਨੂੰ ਹੋ ਜਾਓ, ਪਿੱਛੇ ਪਿੱਛੇ ਨੂੰ ਹੋ ਜਾਓ। ਇੱਧਰ ਦੇਖੋ, ਇੱਧਰ ਦੇਖੋ ਸਾਰੇ। ਇੱਧਰ ਦੇਖੋ ਜੀ, ਇੱਧਰ ਦੇਖੋ। ਇੱਧਰ ਦੇਖੋ ਜੀ,
ਇਸ ਵਾਰਡ ਦੇ ਜਿਹੜੇ ਵੋਟਰ ਨੇ, ਇਹਨਾਂ ਦਾ ਵੋਟਾਂ ਪਾਉਣ ਦਾ ਹੱਕ ਹੈ, ਉਹ ਖੋਇਆ ਗਿਆ। ਐ ਨਹੀਂ ਹੈਗਾ ਵੀ ਵੋਟਾਂ ਨਹੀਂ ਪਈਆਂ, ਪਰ ਇਸ ਵਾਰਡ ਦੇ ਜਿੰਨੇ ਵੀ ਵੋਟਰ ਨੇ, ਇਹਨਾਂ ਦਾ ਵੋਟ ਪਾਉਣ ਦਾ ਹੱਕ ਹੈ ਜਿਹੜਾ, ਉਹ ਖੋਇਆ ਗਿਆ। ਖੋਇਆ ਕਿਹਦੇ ਵੱਲੋਂ ਗਿਆ? ਜੋ ਅੱਜ ਵਿਰੋਧੀ ਉਮੀਦਵਾਰ ਨੇ, ਉਹਨਾਂ ਵੱਲੋਂ ਖੋਇਆ ਗਿਆ। ਸੋ ਅੱਜ ਆਪਾਂ ਨੇ ਸਾਰਿਆਂ ਨੇ ਇੱਕ ਮੁੱਠ ਹੋ ਕੇ, ਇੱਕ ਜਾਨ ਹੋ ਕੇ, ਇਹ ਜਿਹੜਾ ਸਮਾਜ ਸੇਵਕ ਹੈ ਜੇਲੇ ਦੇ ਮੂੰਹ, ਜਿਹੜਾ ਸਾਰਿਆਂ ਦੇ ਨਾਲ ਮਿਲਵਰਤਨ ਵੀ ਰੱਖਦਾ ਹੈ, ਗਰੀਬ ਦੇ ਹੱਕ 'ਚ ਹੈ ਤੇ ਸਾਰਾ ਮਿਹਨਤੀ ਵੀ ਹੈ, ਤੇ ਇਹਨੇ ਹਿੰਮਤ ਕੀਤੀ ਲੜਨ ਦੀ, ਤਾਂ ਕਿ ਅੱਜ ਵੋਟਾਂ ਪੈ ਰਹੀਆਂ ਨੇ। ਜੇ ਕੋਈ ਹਿੰਮਤ ਨਾ ਹੀ ਕਰਦਾ ਤਾਂ ਵੋਟਾਂ ਵੀ ਨਹੀਂ ਪੈਂਦੀਆਂ ਸੀ, ਠੀਕ ਹੈ ਨਾ? ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਸਾਰੇ ਭਾਈ ਬੇਨਤੀ ਹੈ, ਦੇਖੋ, ਜਦੋਂ ਮੈਂ ਐਮਸੀ ਸੀਗਾ, ਆਹ ਤਿੰਨ ਗਲੀਆਂ ਸੀ, ਸਾਰੇ ਬੰਦੇ ਇੱਥੇ ਹਾਜ਼ਰ ਨੇ, ਪੁੱਛ ਲਓ ਵੀ ਕਿਹਨੇ ਬਣਵਾਈਆਂ ਸੀ ਤਿੰਨ ਦੀਆਂ। ਸੋ ਬੇਨਤੀ ਹੈ, ਮਮਤਾ ਰਾਣੀ ਦੇ ਹੱਕ 'ਚ ਭਾਈ ਵੋਟਾਂ ਪਾਓ। ਟੈਲੀਫੋਨ ਤੇ ਮੋਹਰਾਂ ਹੈਗੀਆਂ ਜਿਹੜੀਆਂ, ਲਾ ਲਓ, ਕਿਉਂਕਿ ਸਾਰੇ ਇਕਜੁੱਟ ਹੋ ਜਾਓ ਭਾਈ, ਫੇਰ ਜਾ ਕੇ ਮੋਰਚਾ ਹੈਗਾ ਜਿਹੜਾ ਇਹ ਜਿੱਤਿਆ ਜਾਣਾ।
ਦੇਖੋ ਜੀ, ਨਾਲ।
ਹਾਂ।
ਐ ਕਰੋ ਜੀ, ਇੱਕ ਮਿੰਟ ਜੀ।
ਸਾਰੇ ਭਗਤ ਸਮਾਜ ਵੱਲੋਂ ਜੈਲੇ ਨੂੰ ਸਮਰਥਨ ਦਿੱਤਾ ਹੈ ਵੀ ਵੋਟਾਂ 'ਚ ਵੱਧ ਤੋਂ ਵੱਧ ਜਿਤਾਵਾਂਗੇ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਸਭ ਤੋਂ ਮੂਹਰੇ ਲੈ ਕੇ ਆਵਾਂਗੇ। ਇਹ ਸਾਰੇ ਗਲੀਆਂ ਦਾ, ਵਿਹੜੇ ਦਾ, ਸਾਰੇ ਮਹੱਲੇ ਦਾ ਵਿਕਾਸ ਕਰਾਵਾਂਗੇ, ਜਿਹੜਾ ਆਪਣਾ ਤਿੰਨ ਵਾਰਡ ਨੰਬਰ ਵਾਰਡ ਹੈ।
ਇਹੋ ਜਿਹਾ ਕਿਉਂ, ਕੀ ਦੇਖਿਆ ਇਹਨਾਂ ਚ ਤੁਸੀਂ ਚੁਣੇ?
ਇਹ ਬਹੁਤ ਨਰਮ ਬੰਦਾ ਹੈ ਜੀ, ਸਾਨੂੰ ਨਰਮ ਲੱਗਿਆ। ਜਿਹੜੇ ਬੰਦੇ ਵਿਰੋਧੀ ਧਿਰ ਨੇ, ਉਹ ਸਾਨੂੰ ਆਕੜ ਵਾਲੇ ਰੱਖਦੇ ਨੇ, ਉਹ ਸਾਰੇ ਅਮ, ਵਿਰੋਧੀ ਧਿਰ ਸਾਨੂੰ ਤੰਗ ਕਰਦੇ ਨੇ, ਇਸ ਕਰਕੇ ਅਸੀਂ ਨੇ ਆਪਣਾ ਬੰਦਾ ਚੁਣਿਆ।
ਨਾਲੇ ਕਹਿੰਦੇ ਨੇ ਟਾਈਮ ਤੇ ਆ ਕੇ ਤੁਸੀਂ ਅਹ, ਚੁ- ਜਾਂ ਜਿਹੜਾ ਅਮੀਰ ਬੰਦਾ ਉਹਦੇ ਪਲਟ ਜਾਂਦੇ ਹੋ।
ਨਹੀਂ, ਅਸੀਂ ਪਲਟਦੇ ਗਏ ਜੀ, ਇਹ ਨਹੀਂ ਹੋ ਸਕਦਾ ਜੀ, ਪਲਟ ਨਹੀਂ ਹੋ ਸਕਦਾ ਜੀ, ਨਾ ਪਲਟੀ ਜੀ।
ਸਤਿ ਸ਼੍ਰੀ ਅਕਾਲ ਜੀ। ਵਾਰਡ ਨੰਬਰ ਤਿੰਨ ਕੰਡਾ ਬਸਤੀ ਤੋਂ ਗੁਰਨੈਲ ਸਿੰਘ ਮੁਲਤਾਨ ਜੀ ਨੇ ਇਹਨਾਂ ਦੇ ਨੌ ਰਾਣੀ ਭਾਬੀ ਨੂੰ ਖੜਾ ਕੀਤਾ ਹੈ ਵਾਰਡ ਨੰਬਰ ਤਿੰਨ ਚੋਂ। ਇਹ ਬਹੁਤ ਹੀ ਨਰਮ ਨੇ। ਅੱਜ ਆਪਣੇ ਭੈਣ ਬਸਤੀ ਦੇ ਸਾਰੇ ਭੈਣ ਭਾਈਆਂ ਨੇ ਇਕੱਠੇ ਹੋ ਕੇ ਜੀ ਸਾ ਬਹੁਤ ਸਹਿਯੋਗ ਦਿੱਤਾ ਹੈ ਤੇ ਇਹਨਾਂ ਨੂੰ ਅੱਜ ਤੋਲਿਆ ਗਿਆ ਜੀ, ਜਿਹਦੇ ਨਾਲ ਹੌਸਲਾ ਬਹੁਤ ਅਫਜ਼ਾਈ ਹੁੰਦਾ ਜੀ। ਇਹ ਚੀਜ਼ ਨੂੰ ਦੇਖ ਕੇ ਵੀ ਸਾਰੇ ਭੈਣ ਭਾਈ ਆਪਣੇ ਨਾਲ ਨੇ ਤੇ ਇਹਨਾਂ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਹੈ ਵੀ ਜਿੱਤ ਕੇ ਇਹ ਵਾਰਡ ਦਾ ਪੂਰਾ ਵਿਕਾਸ ਕਰਨਗੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਇਸ ਨਾਲ ਤੇ ਜੋ ਬੋਲੇ ਸੋ ਨਿਹਾਲ।
ਬਾਗ ਜੀ ਸਾਹਿਬ ਦਾ ਜੀ, ਸਤਿ ਸ੍ਰੀ ਅਕਾਲ ਜੀ। ਦੇਖੋ, ਤੀ- ਨੰਬਰ ਤਿੰਨ ਵਾਰਡ ਦਾ ਜੀ, ਦੇਖੋ, ਇਹਨਾਂ ਨੇ ਕੋਈ ਗੁਰੂ ਸੁਣਿਆ ਤੋ ਆਪਾਂ ਨੂੰ ਚੁਣਿਆ। ਇਹਨਾਂ ਦਾ ਆਪਾਂ ਨਹੀਂ ਜੀਤ ਹੋ ਗਈ ਤਾਂ ਆਪਾਂ ਇਹਨਾਂ ਦਾ ਕੰਮ ਕਰਾ ਕੇ, ਜੋ ਦਾ ਕੋਈ ਰਹਿੰਦਾ ਹੈ, ਉਹ ਕੰਮ ਕਰਾਵਾਂਗੇ ਤੇ ਔਰ
ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਕੰਡਾ ਬਸਤੀ ਨੇ ਸਾਨੂੰ ਸਹਿਯੋਗ ਦਿੱਤਾ ਵਾ ਵੋਟਾਂ ਦਾ ਜੀ, ਖੜਾ ਸਾਰੇ ਸਾਰੇ ਭੈਣ ਭਾਈਆਂ ਨੇ ਤੇ ਤਿੰਨ ਨੰਬਰ ਵਾਰਡ ਮੇ ਜੀ ਜਿਹੜਾ ਸਾਰਾ ਟੋਟਲੀ ਕੰਮ ਕਰਾਵਾਂਗੇ ਜੀ। ਧੰਨਵਾਦ ਸਾਰਿਆਂ ਦਾ।